ਹਾਂ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜਿਉਂ ਹੀ ਨਵਾਂ ਫਾਈਨੈਂਸ਼ੀਅਲ ਈਅਰ ਚੜ੍ਹਿਆ, ਭਾਵੇਂ ਮਾਰਕੀਟ ਦੇ ਵਿੱਚ ਬਹੁਤ ਜਿਹੜੀ ਤੇਜ਼ੀ ਦੇਖਣ ਨੂੰ ਮਿਲੀ, ਪਰ ਨਾਲ ਦੀ ਨਾਲ ਜੇ ਅਸੀਂ ਦੇਖੀਏ ਸਾਡੇ ਦੇਸ਼ ਦੇ ਵਪਾਰੀ ਲਾਲਾ ਰਾਮਦੇਵ ਜੀ ਤੇ ਉਸ ਦਿਨ ਕਾਫੀ ਮਾੜੀ ਵਾਪਰੀ। ਉਸ ਦਿਨ ਹੀਅਰਿੰਗ ਸੀਗੀ ਸੁਪਰੀਮ ਕੋਰਟ ਦੀ, ਜਿਹਦੇ ਵਿੱਚ ਪਤੰਜਲੀ ਦੇ ਸੀਈਓ ਆਚਾਰੀਆ ਬਾਲਕ੍ਰਿਸ਼ਨ ਅਤੇ ਬਾਬਾ ਰਾਮਦੇਵ ਦੇ ਉੱਪਰ ਕਾਫੀ ਸਾਰੀਆਂ ਝਾੜਾਂ ਜਿਹੜੀਆਂ ਸੁਪਰੀਮ ਕੋਰਟ ਵੱਲੋਂ ਪਾਈਆਂ ਗਈਆਂ। ਯੋਗਾ ਗੁਰੂ ਬਾਬਾ ਰਾਮਦੇਵ ਅਤੇ ਪਤੰਜਲੀ ਦੇ ਸੀਈਓ ਆਚਾਰੀਆ ਬਾਲਕ੍ਰਿਸ਼ਨ ਦੇ ਲਈ ਅਪ੍ਰੈਲ ਦਾ ਦਿਨ ਬੜਾ ਭਾਰੀ ਗੁਜ਼ਰਿਆ। ਉਹਨਾਂ ਨੂੰ ਸੁਪਰੀਮ ਕੋਰਟ 'ਚ ਹੱਥ ਬੰਨੀ ਕੋਈ ਡੇਢ ਘੰਟਾ ਖੜਾ ਹੋ ਕੇ ਸਰਵਉੱਚ ਅਦਾਲਤ ਦੀ ਝਾੜ ਛੰਭ ਦਾ ਸਾਹਮਣਾ ਕਰਨਾ ਪਿਆ ਤੇ ਬਾਰ-ਬਾਰ ਮੁਆਫੀ ਮੰਗਣ ਦੀ ਨੌਬਤ ਤੋਂ ਗੁਜ਼ਰਨਾ ਪਿਆ। ਗੁੰਮਰਾਹਕੁੰਨ ਇਸ਼ਤਿਹਾਰਬਾਜ਼ੀ ਕਰਨ ਲਈ ਚੱਲ ਰਹੇ ਮੁਕੱਦਮੇ 'ਚ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਸ਼ਰੇਆਮ ਅਣਗਹਿਲੀ ਕਰਨ ਲਈ ਬਾਬਾ ਰਾਮਦੇਵ ਅਤੇ ਬਾਲਕ੍ਰਿਸ਼ਨ ਨੂੰ ਅਦਾਲਤ 'ਚ ਹਾਜ਼ਰ ਹੋਣ ਲਈ ਕਿਹਾ ਗਿਆ ਸੀ। ਯੋਗਾ ਗੁਰੂ ਰਾਮਦੇਵ ਮੋਦੀ ਸਰਕਾਰ ਦਾ ਵੱਡੇ ਵਪਾਰੀ ਅਡਾਣੀ ਜਿਹਾ ਚਹੇਤਾ ਹੈ। ਇਸ ਦੀ ਕੰਪਨੀ ਦੁਆਰਾ ਨਾ ਕਿ ਆਪਣੀਆਂ ਦਵਾਵਾਂ ਬਾਰੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਜਾਂਦਾ, ਸਗੋਂ ਬਾਬਾ ਅਤੇ ਆਚਾਰੀਆ ਦੁਆਰਾ ਐਲੋਪੈਥੀ ਨੂੰ ਖਾਸ ਨਿਸ਼ਾਨਾ ਵੀ ਬਣਾਇਆ ਜਾਂਦਾ। ਬਾਬਾ ਐਲੋਪੈਥੀ ਦੀਆਂ ਦਵਾਈਆਂ ਨੂੰ ਘਾਤਕ ਦੱਸਣ ਤੱਕ ਜਾਂਦਾ ਹੈ ਅਤੇ ਦਾਅਵਾ ਕਰਦਾ ਰਿਹਾ ਹੈ ਕਿ ਉਸ ਦੀਆਂ ਦਵਾਈਆਂ ਸ਼ੂਗਰ ਰੋਗ, ਬਲੱਡ ਪ੍ਰੈਸ਼ਰ, ਦਿਲ, ਜਿਗਰ ਦੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਹਮੇਸ਼ਾ ਲਈ ਖਤਮ ਕਰ ਦਿੰਦੀਆਂ ਨੇ। ਵਿਗਿਆਨਕ ਤੌਰ ਤੇ ਅਜਿਹੇ ਦਾਅਵੇ ਦਾਅਵੇ ਜਿਹੜੇ ਦਰੁਸਤ ਨਹੀਂ ਹੁੰਦੇ, ਪਰ ਬਾਬਾ ਰਾਮਦੇਵ ਨੂੰ ਮੋਦੀ ਸਰਕਾਰ ਦੀ ਮਿਲੀ ਸਰਪ੍ਰਸਤੀ ਕਾਰਨ ਗਲਤ ਤੇ ਗੁੰਮਰਾਹਕੁੰਨ ਦਾਅਵਿਆਂ ਨੂੰ ਰੋਕਣ ਵਾਲਾ ਕੋਈ ਨਹੀਂ। ਮੋਦੀ ਸਰਕਾਰ ਦੀ ਬਾਬਾ ਰਾਮਦੇਵ ਨੂੰ ਮਿਲ ਰਹੀ ਸਰਪ੍ਰਸਤੀ ਦੀ ਹਾਲਤ ਇਹ ਰਹੀ ਹੈ ਕਿ ਕੋਵਿਡ ਉੱਨੀ ਦੌਰਾਨ ਜਦੋਂ ਸਾਰੀ ਦੁਨੀਆ ਦੇ ਵਿਗਿਆਨੀ ਪੈਦਾ ਹੋਈ ਮਹਾਂਮਾਰੀ ਦੇ ਤੋੜ ਲਈ ਟੀਕਾ ਤਿਆਰ ਕਰਨ ਲਈ ਜਦੋਜਹਿਦ ਚੋਂ ਗੁਜ਼ਰ ਰਹੇ ਸਨ, ਤਾਂ ਬਾਬਾ ਰਾਮਦੇਵ ਨੇ ਕੋਵਿਡ ਉੱਨੀ ਦੇ ਇਲਾਜ ਲਈ ਇੱਕ ਕੋਰੋਨਿਲ ਕਿੱਟ ਤਿਆਰ ਕਰ ਲਈ ਸੀ। ਜਦੋਂ ਇਸ ਨੂੰ ਜਾਰੀ ਕੀਤਾ ਗਿਆ ਤਾਂ ਮੰਚ ਤੇ ਮੋਦੀ ਸਰਕਾਰ ਦੇ ਸਿਹਤ ਮੰਤਰੀ ਹਰਸ਼ਵਰਧਨ ਅਤੇ ਰੋਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਵੀ ਹਾਜ਼ਰ ਸਨ। ਤਦ ਤੋਂ ਆਪਣੀ ਦਵਾ ਵੇਚਣ ਲਈ ਬਾਬਾ ਰਾਮਦੇਵ ਐਲੋਪੈਥੀ ਖਿਲਾਫ ਬੋਲਦਾ ਰਿਹਾ ਹੈ। ਇਸੇ ਕਰਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਬਾਬਾ ਰਾਮਦੇਵ ਅਤੇ ਬਾਲ ਕ੍ਰਿਸ਼ਨ ਖਿਲਾਫ ਕੇਸ ਪਾਇਆ ਹੋਇਆ ਸੀ। ਇਸੇ ਸਬੰਧ 'ਚ ਸੁਪਰੀਮ ਕੋਰਟ 'ਚ ਚੱਲ ਰਹੇ ਮੁਕੱਦਮੇ ਦੌਰਾਨ ਸਤਾਈ ਫਰਵਰੀ ਨੂੰ ਸੁਪਰੀਮ ਕੋਰਟ ਨੇ ਬਾਬਾ ਰਾਮਦੇਵ ਨੂੰ ਐਲੋਪੈਥੀ ਵਿਰੁੱਧ ਪ੍ਰਚਾਰ ਕਰਨ ਅਤੇ ਬਿਮਾਰੀਆਂ ਦੇ ਇਲਾਜ ਬਾਰੇ ਗੁੰਮਰਾਹਕੁੰਨ ਇਸ਼ਤਿਹਾਰ ਦੇਣ ਤੋਂ ਵਰਜਿਆ ਸੀ, ਪਰ ਬਾਬਾ ਨੇ ਅਗਲੇ ਦਿਨ ਹੀ ਪੱਤਰਕਾਰ ਸੰਮੇਲਨ ਸੱਦ ਕੇ ਆਪਣਾ ਪ੍ਰਚਾਰ ਵੀ ਕੀਤਾ ਤੇ ਦਵਾਈਆਂ ਵੀ ਜਾਰੀ ਕੀਤੀਆਂ। ਇਸ ਤੇ ਬਾਬਾ ਤੇ ਆਚਾਰੀਆ ਖਿਲਾਫ ਅਦਾਲਤ ਦੀ ਹਤਕ ਕਰਨ ਦਾ ਮੁੱਦਾ ਬਣ ਗਿਆ ਸੀ।
ਹੁਣ ਸੁਣਵਾਈ ਦੌਰਾਨ ਇਸੇ ਮੁੱਦੇ ਤੇ ਦੋ ਅਪ੍ਰੈਲ ਨੂੰ ਸੁਪਰੀਮ ਕੋਰਟ ਨੇ ਬਾਬਾ ਰਾਮਦੇਵ ਨੂੰ ਝਾੜ ਪਾਈ। ਸਰਵਉੱਚ ਅਦਾਲਤ ਨੇ ਕਿਹਾ ਕਿ ਉਸ ਨੂੰ ਨਹੀਂ ਪਤਾ ਕਿ ਉਸ ਨੇ ਕੀ ਕੀਤਾ, ਰੋਕਣ ਦੇ ਬਾਵਜੂਦ ਇਸ਼ਤਿਹਾਰਬਾਜ਼ੀ ਕੀਤੀ ਅਤੇ ਬੁਲਾਉਣ ਤੇ ਆਇਆ ਨਹੀਂ। ਸੁਪਰੀਮ ਕੋਰਟ ਨੇ ਪੇਸ਼ ਕੀਤੀ ਮੁਆਫੀ ਨੂੰ ਅਪਰਵਾਨ ਕਰ ਲਿਆ ਅਤੇ ਅਦਾਲਤ ਦੀ ਹਤਕ ਕਰਨ ਤੇ ਬਣਦੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ ਲਈ ਦੀ ਚੇਤਾਵਨੀ ਦਿੱਤੀ। ਭਾਵੇਂ ਕਿ ਸਰਵਉੱਚ ਅਦਾਲਤ ਨੇ ਦੁਬਾਰਾ ਹਲਫਾ ਹਲਫਨਾਮਾ ਦੇਣ ਲਈ ਹਫ਼ਤੇ ਦਾ ਸਮਾਂ ਦਿੱਤਾ ਹੈ ਅਤੇ ਅਗਲੀ ਸੁਣਵਾਈ ਦਸ ਅਪ੍ਰੈਲ ਤੇ ਪਾਈ ਗਈ ਹੈ, ਪਰ ਕੀਤੀਆਂ ਗਈਆਂ ਟਿੱਪਣੀਆਂ ਨਾਲ ਕੇਂਦਰ ਦੀ ਮੋਦੀ ਸਰਕਾਰ ਦੀ ਭੂਮਿਕਾ ਵੀ ਬੇਪਰਦ ਹੋਈ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਉਸ ਨੂੰ ਹੈਰਾਨੀ ਹੈ ਕਿ ਬਿਨਾਂ ਕਾਨੂੰਨ ਤੇ ਨਿਯਮ ਦਵਾਈਆਂ ਜਾਰੀ ਹੋ ਰਹੀਆਂ ਹਨ ਅਤੇ ਸਰਕਾਰ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਜਸਟਿਸ ਹਿਮਾ ਕੋਹਲੀ ਅਤੇ ਜਸਟਿਸ ਅਹਸਾਨੁਦੀਨ ਅਮਾਨ ਉਲਾਹ ਤੇ ਆਧਾਰਿਤ ਬੈਂਚ ਨੇ ਕੇਂਦਰ ਦੀ ਸਰਕਾਰ ਨੂੰ ਕਿਹਾ ਕਿ ਚੇਤਾਵਨੀ ਦੇਣਾ ਹੀ ਕਾਫੀ ਨਹੀਂ ਹੋ, ਕਾਰਵਾਈ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ 'ਚ ਇਸ ਤਰ੍ਹਾਂ ਦੀ ਝਾੜ ਝੰਬ ਦਾ ਦ੍ਰਿਸ਼ ਸ਼ਾਇਦ ਹੀ ਪਹਿਲਾਂ ਨਜ਼ਰ ਆਇਆ ਹੋਵੇ, ਪਰ ਇਹ ਜ਼ਰੂਰੀ ਸੀ, ਇਸ ਦਾ ਸਵਾਗਤ ਕਰਨਾ ਬਣਦਾ ਹੈ। ਦੋਸਤੋ, ਇਹ ਗੱਲ ਬਾਬਾ ਰਾਮਦੇਵ ਦੀ ਹੈ ਤੇ ਬਾਬਾ ਰਾਮਦੇਵ ਉਹ ਸਾਰੀਆਂ ਚੀਜ਼ਾਂ ਦਾ, ਗੈਰ ਵਿਗਿਆਨਿਕ ਚੀਜ਼ਾਂ ਦਾ ਪ੍ਰਚਾਰ ਕਰਦਾ ਤੇ ਉਹਨਾਂ ਦਾ ਹੈੱਡ ਹੈ ਇੱਕ ਤਰੀਕੇ ਨਾਲ, ਜਿਹਨੂੰ ਸਰਕਾਰੀ ਸਰਪ੍ਰਸਤੀ ਵੀ ਹੈ। ਪਰ ਅਜਿਹਾ ਕੁਝ ਹੋਇਆ ਤੇ ਚੰਗਾ ਲੱਗਿਆ ਕਿ ਸੁਪਰੀਮ ਕੋਰਟ ਨੇ ਇਸ ਦੇ ਉੱਪਰ ਕਾਫੀ ਸਟਰੋਂਗ ਐਕਸ਼ਨ ਲਿਆ ਤੇ ਇਹ ਜਿਹੜੇ ਅਜਿਹਾ ਕੁਝ ਕਰਨ ਵਾਲੇ ਨੇ, ਵਿਗਿਆਨ ਨੂੰ ਜਿਹੜੇ ਚੈਲੰਜ ਕਰਨ ਵਾਲੇ ਲੋਕ ਨੇ, ਉਹਨਾਂ ਦੀ ਝਾੜ ਝੰਪ ਕੀਤੀ। ਇਹਦਾ ਅਸੀਂ ਸਵਾਗਤ ਕਰਦੇ ਹਾਂ। ਦੋਸਤੋ, ਅਜਿਹਾ ਕੁਝ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें और वीडियो को और लोगों तक फैलाने के लिए शेयर ज़रूर करें। अगर आपको हमारी वीडियो।